ਉਹ ਨ- ਖੋਲ ਖੋਲਤਾ ਯਾਰ, ਕਹਿ ਨਾ ਖੋਲੋ, ਉਹ ਨਾ ਖੋਲ।
ਇੱਕ ਮਿੰਟ ਯਾਰ, ਕਿਉਂ ਕਰਦੇ ਹੋ ਪ੍ਰੋਬਲਮ? ਉਹਨਾਂ ਦੇ ਪਰਿਵਾਰ ਨੂੰ ਵੀ ਯਾਰ ਮਿਲ ਲੈਣ ਤੋਂ ਕਾਹਲੇ ਕਿਉਂ ਪੈਂਦੇ ਤੁਸੀਂ?
ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਵਿੱਚ ਅੰਮ੍ਰਿਤਪਾਲ ਅਤੇ ਰੋਹਿਤ ਦੀ ਮੌਤ ਹੋਈ ਸੀ, ਤਾਂ ਅੰਮ੍ਰਿਤਪਾਲ ਦੀ ਡੈੱਡ ਬੋਡੀ ਇਸ ਵੇਲੇ ਉਹਦੇ ਪਿੰਡ ਚਮਿਆਰੀ ਦੇ ਵਿੱਚ, ਅਜਨਾਲਾ ਇਲਾਕੇ ਦੇ ਵਿੱਚ ਚਮਿਆਰੀ ਪਿੰਡ, ਉਸ ਪਿੰਡ ਦੇ ਵਿੱਚ ਡੈੱਡ ਬੋਡੀ ਉਹਦੀ ਲਿਆਂਦੀ ਗਈ ਹੈ ਅੰਮ੍ਰਿਤਪਾਲ ਦੀ। ਪੁਲਿਸ ਦੀ ਦੇਖ ਰੇਖ ਦੇ ਵਿੱਚ ਬੋਡੀ ਜਿਹੜੀ ਹੈ ਇੱਥੇ ਪਹੁੰਚ ਚੁੱਕੀ ਹੈ। ਫਿਲਹਾਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਚਮਿਆਰੀ ਪਿੰਡ ਦੀਆਂ ਤਸਵੀਰਾਂ ਨੇ। ਸਰ, ਡੈੱਡ ਬੋਡੀ ਲਿਆਂਦੀ ਗਈ ਹੈ ਕੀ ਕਿਹਦੀ ਹੈ, ਕਿਹਦੀ ਡੈੱਡ ਬੋਡੀ?
ਹਾਂਜੀ ਹਾਂਜੀ ਆ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਦੀ। ਸਰ, ਅਗਲੇ ਦਾ ਕੀ, ਅਗਲਾ ਕਿਸ ਤਰੀਕੇ ਨਾਲ ਤਿਆਰੀ ਹੈ, ਕਿ ਕਦੋਂ ਸੰਸਕਾਰ ਹੈ, ਕੀ ਹੈਗਾ ਸਾਰਾ
ਹਾਂ, ਉਹ ਪਰਿਵਾਰ ਦੇ ਨਾਲ ਜੋ ਵੀ ਪਰਿਵਾਰ ਜਿਵੇਂ ਠੀਕ ਸਮਝੇਗਾ ਉਸ ਤਰ੍ਹਾਂ ਸੰਸਕਾਰ ਹੋਏਗਾ।
ਉਸ ਤਰੀਕੇ ਨਾਲ? ਤਾਂ ਬਿਲਕੁਲ ਇਹ ਡੈੱਡ ਬੋਡੀ ਇੱਥੇ ਪਹੁੰਚ ਚੁੱਕੀ ਆ, ਅੰਮ੍ਰਿਤਪਾਲ ਦੀ ਡੈੱਡ ਬੋਡੀ, ਅੰਮ੍ਰਿਤਪਾਲ ਦੀ ਡੈੱਡ ਬੋਡੀ ਇੱਥੇ ਆ ਚੁੱਕੀ ਆ। ਕਦੋਂ ਸੰਸਕਾਰ ਹੋਏਗਾ ਦੇਖਣ ਵਾਲੀ ਗੱਲ ਹੋਏਗੀ, ਪਰ ਫਿਲਹਾਲ ਤੁਸੀਂ ਇਹ ਦੇਖ ਸਕਦੇ ਹੋ ਕਿ ਇਸ ਵੇਲੇ ਤਸਵੀਰ ਜਿਹੜੀ ਹੈ ਕਿਤੇ ਨਾ ਕਿਤੇ ਹਰ ਇੱਕ ਦੀਆਂ ਅੱਖਾਂ ਨਮ ਕਰਦੀ ਨਜ਼ਰ ਆਉਂਦੀ ਹੈ। ਜਿੰਨੇ ਵੀ ਪਿੰਡ ਦੇ ਲੋਕ ਨੇ ਉਹਨਾਂ ਦੀ ਅੱਖਾਂ ਜ਼ਰੂਰ ਨਮ ਕਰਦੀ ਨਜ਼ਰ ਆਉਂਦੀ ਹੈ। ਫਿਲਹਾਲ ਦੀ ਘੜੀ ਹੈ ਤਸਵੀਰ ਜਿਹੜੀ ਹੈ ਕਿਤੇ ਨਾ ਕਿਤੇ ਦੱਸਦੀ ਹੈ ਕਿ ਕਿਸ ਤਰੀਕੇ ਨਾਲ ਕ੍ਰਾਈਮ ਵੱਧਦਾ ਜਾ ਰਿਹਾ, ਕਿਸ ਤਰੀਕੇ ਦੇ ਨਾਲ ਮਾਹੌਲ ਬਣਿਆ ਹੋਇਆ। ਅੰਮ੍ਰਿਤਪਾਲ ਦੀ ਇਹ ਡੈੱਡ ਬੋਡੀ ਇੱਥੇ ਲਿਆਂਦੀ ਗਈ ਆ, ਤਾਂ ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ, ਪੂਰੇ ਪਿੰਡ ਵਾਸੀ ਸਦਮੇ ਦੇ ਵਿੱਚ ਹੈ। ਕੋਸ਼ਿਸ਼ ਕਰਾਂਗੇ ਕਿ ਪਰਿਵਾਰ ਦੇ ਨਾਲ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਫਿਲਹਾਲ ਦੀ ਘੜੀ ਹੈ ਤਸਵੀਰ ਦੇਖ ਸਕਦੇ ਹੋ ਕਿ ਇਹ ਅੰਮ੍ਰਿਤਪਾਲ ਦੀ ਡੈੱਡ ਬੋਡੀ ਲਿਆਂਦੀ ਗਈ ਆ। ਸ਼੍ਰੀਨਗਰ ਦੇ ਵਿੱਚ ਜਿਹੜਾ ਹਮਲਾ ਹੁੰਦਾ, ਜਿਹੜਾ ਅੱਤਵਾਦੀ ਹਮਲਾ ਹੁੰਦਾ, ਉਹਦੇ ਵਿੱਚ ਜਾਨ ਗਈ ਹੈ ਅੰਮ੍ਰਿਤਪਾਲ ਦੀ। ਤਾਂ ਅੰਮ੍ਰਿਤਪਾਲ ਦੀ ਹੁਣ ਡੈੱਡ ਬੋਡੀ ਇੱਥੇ ਲਿਆਂਦੀ ਗਈ ਹੈ। ਫਿਲਹਾਲ ਦੀ ਘੜੀ ਪੂਰੇ ਪਿੰਡ ਦੀਆਂ ਅੱਖਾਂ ਕਿਤੇ ਨਾ ਕਿਤੇ ਨਮ ਜ਼ਰੂਰ ਨਜ਼ਰ ਆ ਰਹੀਆਂ ਨੇ।
ਹਾਦਸਾ ਜਿਹੜਾ ਪਿੰਡ ਦੇ ਵਿੱਚ ਵਾਪਰਿਆ, ਪਿੰਡ ਦੇ ਸਾਰੇ ਮੋਤਬਰ
ਸਿਮਰ, ਮੋਬਾਈਲ ਪਿੱਛੇ ਕਰ ਯਾਰ, ਸਟਾਰ ਬਰਾਬਰ ਪਿਆ।
ਡੈਡ ਬੋਡੀ ਜਿਹੜੀ ਇਸ ਜਗ੍ਹਾ ਦੇ ਉੱਤੋਂ ਹੁਣ ਉਹਨਾਂ ਦੇ ਘਰ ਲੈ ਜਾਈ ਜਾਏਗੀ। ਬਜ਼ੁਰਗ ਮਾਤਾ ਪਿਤਾ ਨੇ ਪਿੰਡ ਦੇ ਵਿੱਚ ਹਲਵਾਈ ਦਾ ਜਿਹੜਾ ਇਹ ਕੰਮ ਕਰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਗ੍ਹਾ ਇਸ ਜਗ੍ਹਾ ਦੇ ਉੱਤੇ ਰੋ ਰੋ ਕੇ ਉਹਨਾਂ ਦਾ ਇਸ ਜਗ੍ਹਾ ਤੇ ਪਰਿਵਾਰ ਦਾ ਵੀ ਬੁਰਾ ਹਾਲ ਹੈ, ਉਹਨਾਂ ਦੀਆਂ ਭੈਣਾਂ ਦਾ ਬੁਰਾ ਹਾਲ ਹੈ।
ਹਾਂ, ਮੈਂ ਕਰਤਾ ਮੈਸੇਜ। ਮੈਂ ਕਿਹਾ ਮੈਂ ਮੈਸੇਜ ਕਰਤਾ ਭਾਜੀ।
ਤਾਂ ਰੋਹਿਤ ਦੇ ਨਾਲ ਗਏ ਸੀ ਦੋਵੇਂ, ਰੋਹਿਤ ਤੇ ਅੰਮ੍ਰਿਤਪਾਲ।
ਸਰ, ਥੋੜਾ ਪਿੱਛੇ ਹੋਇਆ। ਹਾਂ, ਥੋੜਾ।
ਤਾਂ ਹੁਣ ਡੈੱਡ ਬੋਡੀ ਜਿਹੜੀ ਉਹਨਾਂ ਦੀ ਲਿਜਾਈ ਜਾਏਗੀ ਉਹਨਾਂ ਦੇ ਘਰ। ਤਾਂ ਇਹ ਦੁਖਦ ਤੇ ਗਮਗੀਨ ਮਾਹੌਲ, ਪੁਲਿਸ ਦੀ ਟੀਮ ਬਕਾਇਦਾ ਇਹਨਾਂ ਦੇ ਨਾਲ ਆਈ।
ਸੋ ਸੋ ਦੇਖੋ, ਬੇਹੱਦ ਦੁੱਖ ਦੀ ਖਬਰ ਹੈ ਇਹ ਜਿਹੜੀ ਜਿਹੜਾ ਭਾਣਾ ਬੀਤਿਆ ਇਸ ਪਰਿਵਾਰ ਦੇ ਨਾਲ, ਕਿਤੇ ਨਾ ਕਿਤੇ ਦੁੱਖ ਦੀ ਖਬਰ ਹੈ।
ਤਾਂ ਹੁਣ ਉਸ ਫਿਰ ਲਾਸ਼ ਵਿੱਚ ਜਿਹੜੀ ਡੈੱਡ ਘਰੋਂ ਕੰਮ ਕਰਨ, ਹਾਲਾਂਕਿ ਦੋ ਦਿਨ ਪਹਿਲਾਂ ਹੀ ਇੱਥੋਂ ਕੰਮ ਕਰਨ ਦੇ ਲਈ ਸ਼੍ਰੀਨਗਰ ਦੇ ਲਈ ਇਹ ਰਵਾਨਾ ਹੋਏ ਸੀ ਆਪਣੇ ਪਰਿਵਾਰ ਦੇ ਲਈ ਰੋਜ਼ੀ ਰੋਟੀ ਕਮਾਉਣ ਦੇ ਲਈ।
ਤਾਂ ਦੇਖੋ ਕਿਸ ਤਰੀਕੇ ਦੇ ਨਾਲ ਇੱਥੇ ਮਾਹੌਲ ਬਣਿਆ ਹੋਇਆ, ਮਾਤਮ ਦਾ ਮਾਹੌਲ ਹੈ। ਇਹ ਡੈੱਡ ਬੋਡੀ ਦੇਖ ਸਕਦੇ ਹੋ,
ਤਾਂ ਤਬੂਤ ਦੇ ਵਿੱਚ
ਇਹ ਡੈੱਡ ਬੋਡੀ ਹੁਣ ਪਰਿਵਾਰ ਦੇ ਹਵਾਲੇ ਕੀਤੀ ਜਾ ਰਹੀ ਹੈ।
ਕਹਿ ਸਕਦੇ ਇੱਥੇ ਪਹੁੰਚੇ ਨੇ, ਤਸਵੀਰਾਂ ਉਹਨਾਂ ਇਹ ਡੈੱਡ ਬੋਡੀ ਜਿਹੜੀ ਅੰਮ੍ਰਿਤਪਾਲ ਦੀ ਉਹਨਾਂ ਦੇ ਘਰ ਲਿਜਾਈ ਜਾ ਰਹੀ ਹੈ।
ਹੁਣ ਅਗਲਾ ਕਿਸ ਤਰੀਕੇ ਨਾਲ ਤਿਆਰੀ ਹੋਏਗੀ ਇਹ ਦੇਖੀ ਜਾਏਗੀ।
ਦੁਖਦ ਮਾਹੌਲ ਹੈ, ਗਮਗੀਨ ਮਾਹੌਲ ਹੈ।
ਫਿਲਹਾਲ ਤੁਸੀਂ
ਉਹ ਇੱਥੇ ਜਿਹੜੀ ਜਿਹੜੀ ਜਿਹੜੇ
ਤਾਂ ਸ਼੍ਰੀਨਗਰ ਦੇ ਵਿੱਚ ਜਿਹੜਾ ਆਤੰਕੀ ਹਮਲਾ ਹੁੰਦਾ, ਉਸ ਹਮਲੇ ਤੋਂ ਬਾਅਦ ਦੋ ਜਾਣਿਆਂ ਦੀ ਮੌਤ ਹੋ ਜਾਂਦੀ ਆ, ਇੱਕ ਅੰਮ੍ਰਿਤਪਾਲ ਅਤੇ ਦੂਸਰਾ ਰੋਹਿਤ। ਜਾ ਅੱਗੇ ਹੋਇਆ ਅੱਗੇ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਬਣਿਆ ਹੋਇਆ।
ਇੱਕ ਮਿੰਟ ਸਭ ਨੂੰ ਭੇਜ ਦੇਣੇ ਯਾਰ, ਉਹਨਾਂ ਦਾ ਪਰਿਵਾਰ ਨੂੰ ਤਾਂ ਮਿਲਣਾ।
ਉਹ ਨਾ- ਖੋਲ ਖੋਲਤਾ ਯਾਰ, ਕਹਿ ਨਾ ਖੋਲੋ, ਉਹ ਨਾ ਖੋਲ।
ਇੱਕ ਮਿੰਟ ਯਾਰ, ਕਿਉਂ ਕਰਦੇ ਹੋ ਪ੍ਰੋਬਲਮ? ਉਹਨਾਂ ਦੇ ਪਰਿਵਾਰ ਨੂੰ ਤੇ ਯਾਰ ਮਿਲ ਲੈਣ ਤੋਂ ਕਾਹਲੇ ਕਿਉਂ ਪੈਂਦੇ ਤੁਸੀਂ?
ਹੈਲੋ ਬਾ ਸੋ ਦੇਖ ਸਕਦੇ ਹੋ, ਤੁਹਾਨੂੰ ਫੇਰ ਦੱਸ ਦਿੰਦੇ ਕਿ ਘਟਨਾ ਬੜੀ ਮੰਦਭਾਗੀ ਘਟਨਾ ਹੋਈ ਸੀ। ਜੰਮੂ ਕਸ਼ਮੀਰ ਸ਼੍ਰੀਨਗਰ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ ਹੈ। ਅੱਤਵਾਦੀ ਹਮਲੇ ਦੇ ਵਿੱਚ ਦੋ ਨੌਜਵਾਨਾਂ ਦੀ, ਅੰਮ੍ਰਿਤਸਰ ਦੇ ਰਹਿਣ ਵਾਲੇ ਦੋ ਨੌਜਵਾਨਾਂ ਦੀ ਜਾਨ ਚਲੀ ਜਾਂਦੀ ਹੈ। ਤਾਂ ਇਹ ਦੋ ਨੌਜਵਾਨ ਕੋਈ ਖੁਦ ਅੱਤਵਾਦੀ ਨਹੀਂ ਸੀ, ਕੁਛ ਖੁਦ ਕੋਈ ਵਿਰੋਧੀ ਨਹੀਂ ਸੀ, ਇਹ ਸਿਰਫ ਤੇ ਸਿਰਫ ਮਿਹਨਤ ਕਰਨ ਗਏ ਸੀ, ਆਪਣਾ ਕੰਮ ਕਰਨ ਗਏ ਸੀ, ਫਰਨੀਚਰ ਦਾ ਕੰਮ ਕਰਦੇ ਸੀ। ਅੰਮ੍ਰਿਤਪਾਲ ਪਹਿਲਾਂ ਦੋ ਤਿੰਨ ਵਾਰ ਹੋ ਚੁੱਕਿਆ ਉੱਥੇ, ਜਿੱਥੇ ਫਰਨੀਚਰ ਦਾ ਕੰਮ ਕਰਦਾ ਸੀ ਕਰਕੇ, ਤੇ ਪਹਿਲੀ ਵਾਰ ਰੋਹਿਤ ਨਾਮ ਦੇ ਆਪਣੇ ਇਲਾਕੇ ਦੇ ਵਿੱਚ ਰਹਿਣ ਵਾਲੇ ਰੋਹਿਤ ਨਾਮ ਦੇ ਮੁੰਡੇ ਨੂੰ ਆਪਣੇ ਨਾਲ ਲੈ ਕੇ ਜਾਂਦਾ ਹੈਲਪਰ ਬਣਾ ਕੇ। ਪਤਾ ਨਹੀਂ ਸੀ ਕਿ ਦੋਨਾਂ ਦੀ ਮੌਤ ਹੋ ਜਾਣੀ ਆ। ਉੱਥੇ ਗੋਲੀ ਚੱਲਦੀ ਹੈ ਤੇ ਦੋਨਾਂ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਤੁਸੀਂ ਇਹ ਦੇਖ ਸਕਦੇ ਹੋ ਤਸਵੀਰਾਂ ਕਿਤੇ ਨਾ ਕਿਤੇ ਜਿਹੜੀਆਂ ਹਰ ਇੱਕ ਦੀਆਂ ਅੱਖਾਂ ਨਮ ਕਰਦੀਆਂ ਨੇ। ਤਾਂ ਪੁਲਿਸ ਦੀ ਦੇਖ ਰੇਖ ਦੇ ਵਿੱਚ ਅੰਮ੍ਰਿਤਪਾਲ ਦੀ ਡੈੱਡ ਬੋਡੀ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਪਹੁੰਚਾਈ ਗਈ ਹੈ, ਉਹਦੇ ਪਿੰਡ, ਉਹਦੇ ਘਰ ਦੇ ਵਿੱਚ ਪਹੁੰਚਾਈ ਗਈ ਹੈ। ਤਾਂ ਤਮਾਮ ਅਧਿਕਾਰੀ ਸਾਹਿਬਾਨ ਇੱਥੇ ਜ਼ਰੂਰ ਮੌਜੂਦ ਨੇ, ਅ, ਤਹਿਸੀਲਦਾਰ ਸਾਹਿਬ ਮੌਜੂਦ ਨੇ। ਅ, ਭਾਈ ਸਾਹਿਬ, ਅ, ਕਿਹਦੀ ਡੈੱਡ ਬੋਡੀ ਇੱਥੇ ਪਹੁੰਚੀ ਹੈ?
ਤੇ ਅੰਮ੍ਰਿਤਪਾਲ ਜੀ ਦੀ ਡੈੱਡ ਬੋਡੀ ਜਿਹੜੀ ਸਵੇਰੇ ਉੱਥੋਂ ਚੱਲ ਕੇ ਇੱਥੇ ਪਹੁੰਚ ਚੁੱਕੀ ਹੈ ਜੀ।
ਜੀ।
ਤੇ ਪ੍ਰਸ਼ਾਸਨ ਵੱਲੋਂ ਡਿਊਟੀ ਲਗਾਈ ਗਈ ਹੈ ਤੇ ਪ੍ਰਸ਼ਾਸਨ ਸਾਰਾ ਅੰਮ੍ਰਿਤਸਰ ਆਪਣਾ ਇਹਨਾਂ ਦੇ ਪਰਿਵਾਰ ਦੇ ਨਾਲ ਹੈ ਤੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਹੈ ਜੀ।
ਹੂੰ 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 ਹੂੰ
ਤੇ ਬਾਕੀ ਜਿਹੜਾ ਕੋਈ ਫਾਰਮੈਲਿਟੀ ਬਾਅਦ 'ਚ ਹੋਏਗੀ ਸਰਕਾਰ ਵੱਲੋਂ, ਉਹ ਸੰਸਕਾਰ ਤੋਂ ਬਾਅਦ ਕੋਈ ਵੀ ਹੋ।
ਅੱਛਾ ਵੀਰ ਜੀ, ਇਹ ਘਟਨਾ ਵਾਪਰੀ ਕੀ ਸੀ? ਅ, ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਸ਼੍ਰੀਨਗਰ 'ਚ ਹਮਲਾ ਹੋਇਆ, ਉੱਥੋਂ ਪੁਸ਼ਟੀ ਵੀ ਕਰ ਦਿੱਤੀ ਗਈ ਹੈ ਕਿ ਦੋ ਜਣੇ ਦੀ ਮੌਤ ਅੱਤਵਾਦੀ ਹਮਲੇ।
ਹਾਂ, ਇਹ ਇਹ ਜਿੱਥੇ ਤੱਕ ਪਤਾ ਲੱਗਿਆ ਵੀ ਇਹਨਾਂ ਦਾ ਨਾ ਆਪਣਾ ਇੱਥੇ ਕੋਈ ਕਾਰਪੈਂਟਰ ਦਾ ਕੰਮ ਕਰਨ ਗਏ ਸੀ ਉੱਥੇ, ਤੇ ਕੰਮ ਕਰਦੇ ਕਰਦੇ ਉਹਨਾਂ 'ਤੇ ਅਟੈਕ ਹੋਇਆ।
ਜੀ। ਹੂੰ
ਤੇ ਬਾਕੀ ਡਿਟੇਲ ਜਿਹੜੀ ਹੈ ਬਾਅਦ ਵਿੱਚ ਆਉਣ ਵਾਲੀ ਹੈ।
ਲੈਣਾ ਦੇਣਾ ਦਾ ਕੁਝ ਨਹੀਂ ਹੈਗਾ ਸੀ, ਵੈਸੇ ਕੰਮ ਕਰਨ ਗਏ ਸੀ।
ਨਹੀਂ ਨਹੀਂ, ਵੈਸੇ ਕੰਮ ਕਰਨ ਗਏ ਸੀ ਉੱਥੇ, ਉਸ ਤੋਂ ਬਾਅਦ ਇਹਨਾਂ 'ਤੇ ਅਟੈਕ ਹੋਇਆ ਹੈਗਾ ਅਟੈਕ।
ਹਾਂ ਹਾਂ। ਦੂਸਰਾ ਕਹਿੰਦੇ ਵੀ ਜਿਹੜਾ ਰੋਹਿਤ ਨਾਂ ਦਾ, ਉਹ ਛੋਟੀ ਉਮਰ ਸੀ ਤੇ ਉਹ ਪਹਿਲੀ ਵਾਰੀ ਗਿਆ ਸੀ ਇਹਨਾਂ ਨਾਲ, ਉਹਦੀ ਵੀ ਮੌਤ, ਉਹਦੀ ਡੈੱਡ ਬੋਡੀ ਕਦੋਂ ਕਰਾ ਦਿੱਤੀ?
ਹਾਂ ਜੀ, ਉਹ ਪਹਿਲੀ ਵਾਰ ਗਿਆ ਸੀ ਜੀ, ਹਾਂਜੀ ਹਾਂਜੀ। ਉਹ ਉਹ ਵੀ ਜਲਦੀ ਅਸੀਂ ਅਰੇਂਜਮੈਂਟ ਕਰ ਰਹੇ ਹਾਂ ਉੱਧਰੋਂ ਲਿਆਉਣ ਦਾ ਜੀ।
ਠੀਕ।
ਸਰ ਪ੍ਰਸ਼ਾਸਨ ਵੱਲੋਂ ਪ-
ਸਰ, ਪਰਿਵਾਰ ਦੀ ਕੋਈ ਮਦਦ ਕਰਨ ਦੀ ਤਿਆਰੀ ਹੈਗੀ ਕੋਈ? ਅ,
ਉਹ ਸਰਕਾਰ ਵੱਲੋਂ ਜੋ ਵੀ ਹੋਏਗਾ ਉਹ ਬਾਅਦ ਵਿੱਚ ਅ, ਸੰਸਕਾਰ ਤੋਂ ਬਾਅਦ ਡੀ ਸਾਹਿਬ ਨਾਲ ਡਿਸਕਸ ਕਰਕੇ ਸਾਰਾ ਹੋ ਜਾਏਗਾ।
ਤਾਂ ਬਿਲਕੁਲ ਪਰਿਵਾਰ ਦੀ ਮਦਦ ਕੀਤੀ ਜਾਏਗੀ, ਜਿਹੜੀ ਮਦਦ ਬਣੇਗੀ ਉਸ ਮਦਦ ਨੂੰ ਜ਼ਰੂਰ ਕੀਤਾ ਜਾਏਗਾ। ਫਿਲਹਾਲ ਦੀ ਘੜੀ ਜਿਹੜੇ ਅਧਿਕਾਰੀ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅ, ਸਰਕਾਰ ਦੇ ਨਾਲ ਅੰਮ੍ਰਿਤਸਰ ਦੇ ਜਿਹੜਾ ਪ੍ਰਸ਼ਾਸਨ ਹੈ, ਡੀਸੀ ਸਾਹਿਬਾਨ, ਉਹਨਾਂ ਵੱਲੋਂ ਤਾਲਮੇਲ ਜ਼ਰੂਰ ਕੀਤਾ ਜਾ ਰਿਹਾ। ਤਾਂ ਅ, ਕੀ ਮਦਦ ਕੀਤੀ ਜਾਂਦੀ ਉਹ ਦੇਖਣ ਵਾਲੀ ਗੱਲ ਹੋਏਗੀ। ਪਰ ਫਿਲਹਾਲ ਦੀ ਘੜੀ ਅੰਮ੍ਰਿਤਪਾਲ ਦੀ ਡੈੱਡ ਬੋਡੀ ਇੱਥੇ ਪਹੁੰਚੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਸਿਰਫ ਤੇ ਸਿਰਫ ਇਹੋ ਮੰਗ ਕਰਦਾ ਹੈ ਕਿ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, ਪਿੰਡ ਚਮਿਆਰੀ, ਅਜਨਾਲਾ।